ਕੀ ਹਾਲ ਚਾਲ ਹੈ ਸਾਰੇ kabuterbazi ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਨੋਟ ਗਿਆਰਾਂ ਜੂਨ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜਲਟ, ਗਿਆਰਾਂ ਜੂਨ ਦੋ ਹਜ਼ਾਰ ਚੌਵੀ। ਪਹਿਲੀ ਬਾਜੀ ਪਿੰਡ ਬਜੀਤ ਕੇ ਕਲਾਂ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ ਬਵੰਜਾ, ਐਂਟਰੀ ਫੀਸ ਬਿਆਲੀ ਸੌ, ਵਾਧਾ ਇੱਕ ਹਜ਼ਾਰ। ਤਿੰਨ ਵੱਜ ਕੇ ਸੈਂਤੀ ਮਿੰਟ 'ਤੇ ਸੱਤ ਕਬੂਤਰਾਂ 'ਚ ਸਾਂਝੀ ਹੋਈ। ਚੀਨਾ ਮਾਨਸਾ, ਸਿੰਦਾ ਭੱਠਲ, ਦਰਸ਼ਨ ਚੁੰਗਾ, ਲਵਲੀ ਬੀਲਾ, ਬਰਾੜ ਯੂ ਐਸ ਏ, ਫੌਜੀ ਸਵਰਾਜਪੁਰਾ, ਲਾਡੀ ਕਲੇਰਾਂ। ਲਾਡੀ ਕਲੇਰਾਂ ਦਾ ਵਾਧੇ 'ਚ ਇਕੱਲੇ ਦਾ ਇਕੱਲਾ ਰਿਹਾ। ਪਹਿਲਾ ਇਨਾਮ ਲਾਡੀ ਕਲੇਰਾਂ ਮੋਟਰਸਾਈਕਲ ਚਾਰ ਤੇਤੀ 'ਤੇ ਇਕੱਲਾ ਰਿਹਾ। ਦੂਜਾ ਇਨਾਮ ਦਰਸ਼ਨ ਚੁੰਗਾ, ਇਹ ਫਰਿੱਜ ਦਾ ਜੇਤੂ ਰਿਹਾ। ਪਿੰਡ ਮੁਸਕਾਬਾਦ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਬਹੱਤਰ, ਐਂਟਰੀ ਫੀਸ ਬੱਤੀ ਸੌ। ਪਹਿਲਾ ਇਨਾਮ ਹਰਜੀਤ ਮਾਧਪੁਰ ਮੋਟਰਸਾਈਕਲ ਚਾਰ ਪੰਜਾਹ 'ਤੇ ਇਕੱਲਾ ਰਿਹਾ। ਦੂਜਾ ਇਨਾਮ ਏਕਮ ਤਲਾਣੀਆਂ ਕੂਲਰ ਦਾ ਜੇਤੂ ਰਿਹਾ। ਤੀਜਾ ਇਨਾਮ ਕੁਲਵੀਰ ਖੱਟੜਾ ਪੱਖੇ ਦਾ ਜੇਤੂ ਰਿਹਾ। ਚੌਥਾ ਇਨਾਮ ਮਣੀ ਖਲਾਲ, ਇਹ ਪੱਖੇ ਦਾ ਜੇਤੂ ਰਿਹਾ। ਪੰਜਵਾਂ ਇਨਾਮ ਜੀਤਾ ਦੇਤਵਾਲ, ਪਿੰਡ ਮੁਸਕਾਬਾਦ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਬਹੱਤਰ, ਬੱਤੀ ਸੌ ਐਂਟਰੀ ਨੂੰ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ ਪਚਵੰਜਾ, ਐਂਟਰੀ ਫੀਸ ਦੋ ਹਜ਼ਾਰ। ਤਿੰਨ ਪੈਂਤੀ ਮਿੰਟ 'ਤੇ ਤਿੰਨ ਕਬੂਤਰਾਂ ਦੀ ਸਾਂਝੀ, ਜੀਤਾ ਲਾਰਾ, ਕੀਪਾ ਸੈਦੋਕੇ, ਸੀਰਾ ਮੈਂਬਰ ਘੋਲੀਆ। ਪਹਿਲਾ ਇਨਾਮ ਅਤੇ ਦੂਜਾ ਇਨਾਮ ਜੀਤਾ ਲਾਰਾ ਅਤੇ ਸੀਰਾ ਮੈਂਬਰ ਘੋਲੀਆ, ਤੀਜਾ ਇਨਾਮ ਕੀਪਾ ਸੈਦੋਕੇ। ਪਿੰਡ ਕੜਿਆਲ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ ਇੱਕ ਸੌ ਸੈਂਤੀ, ਐਂਟਰੀ ਫੀਸ ਬੱਤੀ ਸੌ, ਛੇ ਕਬੂਤਰਾਂ ਦੀ ਸਾਂਝੀ। ਪਹਿਲਾ ਇਨਾਮ ਬਿੰਦਰ ਚੰਦਬਾਜਾ ਫਰਿੱਜ ਦਾ ਜੇਤੂ, ਦੂਜਾ ਇਨਾਮ ਹਜੂਰਾ ਫਤਿਹਗੜ੍ਹ ਕੂਲਰ ਦਾ ਜੇਤੂ, ਤੀਜਾ ਇਨਾਮ ਜੌੜਾ ਖੋਟੇ ਫਰਾਟਾ ਪੱਖੇ ਦਾ ਜੇਤੂ, ਚੌਥਾ ਇਨਾਮ ਆਮਣਾ ਕੁੱਸੇ ਪੱਖੇ ਦਾ ਜੇਤੂ, ਪੰਜਵਾਂ ਇਨਾਮ ਖੁਸ਼ਦੀਪ ਫਤਿਹਗੜ੍ਹ, ਇਹਨੇ ਕਿਸੇ ਨਾਲ ਸਾਂਝੀ ਨਹੀਂ ਕੀਤੀ ਸੀ, ਇਹ ਇਕੱਲੇ ਕੱਪ ਦਾ ਜੇਤੂ ਰਿਹਾ। ਬਾਕੀ ਕਬੂਤਰਾਂ ਦੀ ਛੇ ਦੀ ਸਾਂਝੀ ਸੀ। ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ ਪੈਂਹਠ, ਐਂਟਰੀ ਫੀਸ ਬਵੰਜਾ ਸੌ। ਚਾਰ ਵੱਜ ਕੇ ਪੰਜਾਹ ਮਿੰਟ 'ਤੇ ਸਹਿ ਚੌਂਕੀ ਮਾਨ ਦਾ ਇਕੱਲਾ ਰਿਹਾ। ਪਹਿਲਾ ਇਨਾਮ ਸਹਿ ਚੌਂਕੀ ਮਾਨ ਪਲੱਸ ਵਾਧਾ ਤੇ ਮੋਟਰਸਾਈਕਲ ਜੇਤੂ, ਦੂਜਾ ਇਨਾਮ ਗੁਰਦੀਪ ਰੱਬੋ ਫਰਿੱਜ ਦਾ ਜੇਤੂ, ਤੀਜਾ ਇਨਾਮ ਸਣੀ ਆਦਮਵਾਲ, ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ ਪੈਂਹਠ, ਐਂਟਰੀ ਫੀਸ ਬਵੰਜਾ ਸੌ ਰੁਪਈਆ। ਮੋਟਰਸਾਈਕਲ ਵਾਲੀ ਬਾਜੀ।
ਪਿੰਡ ਗੁੱਜਰਵਾਲ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਪੈਂਹਠ, ਐਂਟਰੀ ਫੀਸ ਬੱਤੀ ਸੌ ਰੁਪਏ। ਚਾਰ ਵੱਜ ਕੇ ਪੱਚੀ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਇਨਾਮ ਗੁਰਦੀਪ ਰੱਬੋ ਮੋਟਰਸਾਈਕਲ ਦਾ ਜੇਤੂ, ਦੂਜਾ ਇਨਾਮ ਕੁਲਬੀਰ ਖਾਨਪੁਰ ਫਰਿੱਜ ਦਾ ਜੇਤੂ, ਤੀਜਾ ਇਨਾਮ ਦਰਸ਼ਨ ਕਿਲ੍ਹਾ ਰਾਏਪੁਰ ਕੂਲਰ ਦਾ ਜੇਤੂ, ਪਿੰਡ ਗੁਜਰਾਵਾਲ, ਜ਼ਿਲ੍ਹਾ ਲੁਧਿਆਣਾ। ਪਿੰਡ ਲੀਲਾ ਮੇਘ ਸਿੰਘ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਛਿਆਹਠ, ਐਂਟਰੀ ਫੀਸ ਪੰਜ ਹਜ਼ਾਰ। ਪਹਿਲਾ ਇਨਾਮ ਹਰਮੀਤ ਸੀਸੋਵਾਲ ਫਰਿੱਜ ਦਾ ਜੇਤੂ, ਪਲੱਸ ਚਾਰ ਹਜ਼ਾਰ ਦੀ ਜਿੱਤ। ਦੂਜਾ ਇਨਾਮ ਗਗਨ ਹਾਂਸ ਫਰਿੱਜ ਦਾ ਜੇਤੂ, ਪਲੱਸ ਇੱਕ ਹਜ਼ਾਰ ਦੀ ਜਿੱਤ। ਕੀਪਾ ਮੁੱਲਾਂਪੁਰ ਸਾਰਾ ਵਾਧਾ ਇਕੱਲਾ ਹੀ ਜੇਤੂ, ਪਿੰਡ ਲੀਲਾ ਮੇਘ ਸਿੰਘ ਵਾਲਾ, ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।